ਬੋਲੇ ਸੋਨਹਿਾ ਰਾਜ ਸ੍ਰੀ ਅਕਾਲ ਬੋਲੇ ਸੋਨਹਿਾ ਗੁਰੂ ਮਹਾਰਾਜ ਦੀ ਬੜੀ ਕਿਰਪਾ ਹੋਈ ਹੈ ਜੀ ਔਰ ਮੈਂ ਸਮਝਦਾ ਕਿ ਗੁਰੂ ਜੀ ਦੀ ਗੁਰੂ ਮਹਾਰਾਜ ਦੀ ਆਪਾਰ ਬਖਸ਼ਿਸ਼ ਹੈ ਮੇਰੇ ਤੇ ਕਿ ਉਹਨਾਂ ਨੇ ਇਸ ਪਵਿੱਤਰ ਭੂਮੀ ਖਾਲਸਾ ਦੀ ਸਿਰਜਣਾ ਦੀ ਜਿਹੜੀ ਇਹ ਭੂਮੀ ਹੈ ਸ੍ਰੀ ਅਨੰਦਪੁਰ ਸਾਹਿਬ ਉਹਦੀ ਨੁਮਾਇੰਦਗੀ ਕਰਨ ਲਈ ਪਾਰਟੀ ਨੇ ਮੈਨੂੰ ਚੁਣਿਆ ਸੋ ਮੈਂ ਉਸ ਦੇ ਲਈ ਨਤਮਸਤਕ ਹੋ ਕੇ ਕੋਟਨ ਕੋਟ ਤਨਵਾਦ ਗੁਰੂ ਸਾਹਿਬ ਦਾ ਕਰਨ ਆਇਆ ਜਿਹੜੀ ਬਖਸ਼ਿਸ਼ ਉਹਨਾਂ ਨੇ ਮੇਰੇ ਤੇ ਕੀਤੀ ਆ ਔਰ ਮੈਂ ਇਹ ਗੁਰੂ ਘਰ ਤੋਂ ਇਹ ਅਰਦਾਸ ਵੀ ਕੀਤੀ ਆ ਕਿ ਜਿਸ ਜਹੋ ਜਲਾਲ ਦੀ ਇਹ ਨਗਰੀ ਪ੍ਰਤੀਕ ਰਹੀ ਆ ਉਦਾ ਰਤਬਾ ਫੇਰ ਤੋਂ ਬਹਾਲ ਹੋਏ ਸ੍ਰੀ ਅਨੰਦਪੁਰ ਸਾਹਿਬ ਦਾ ਨਾਂ ਨਾ ਸਿਰਫ ਹਿੰਦੁਸਤਾਨ ਚ ਪੂਰੀ ਦੁਨੀਆ ਚ ਉੱਚਾ ਹੋਏ ਇਸ ਹਲਕੇ ਦਾ ਵਿਕਾਸ ਇਸ ਨਗਰੀ ਦਾ ਵਿਕਾਸ ਇਹਦੀ ਸੇਵਾ ਗੁਰੂ ਮਹਾਰਾਜ ਮੇਰੇ ਕੋ ਲੈਣ ਮੇਰੇ ਤੇ ಅಪਾਰ ਬਖਸ਼ਿਸ਼ ਕਰਨ ਇਹ ਬੇਨਤੀ ਮੈਂ ਅੱਜ ਗੁਰੂ ਘਰ ਆ ਕੇ ਕੀਤੀ ਆ ਪੰਜਾਬ ਦੀ ਪੰਜਾਬੀਅਤ ਦੀ ਖੁਸ਼ਹਾਲੀ ਲਈ ਪੰਜਾਬ ਦੀ ਏਕਤਾ ਲਈ ਸ਼ਾਂਤੀ ਲਈ ਭਾਈਚਾਰੇ ਲਈ ਮੈਂ ਅਰਦਾਸ ਅੱਜ ਗੁਰੂ ਮਹਾਰਾਜ ਦੇ ਚਰਨਾਂ ਚ ਕੀਤੀ ਆ ਔਰ ਮੈਨੂੰ ਗੁਰੂ ਮਹਾਰਾਜ ਦੀ ಅಪਾਰ ਕਿਰਪਾ ਮੇਰੇ ਤੇ ਹੈ ਮੈਂ ਸਮਝਦਾ ਕਿ ਮੈਨੂੰ ਇਹ ਸੇਵਾ ਕਰਨ ਦਾ ਮੌਕਾ ਜਿਹੜਾ ਮਿਲਿਆ ਹੈ ਉਹ ਸਿਰਫ ਗੁਰੂ ਸਾਹਿਬ ਦੀ ਕਿਰਪਾ ਹੈ। ਬੋਲੇ ਨਹੀਂ ਨਹੀਂ ਭਾਜਪਾ ਦਾ ਪ੍ਰਚਾਰ ਤੇ ਚੱਲ ਰਿਹਾ ਜੀ। ਸਾਡਾ ਤਾਂ ਇੱਕੋ ਹੀ ਉਮੀਦਵਾਰ ਹੈ ਪੂਰੇ ਹਿੰਦੁਸਤਾਨ 'ਚ ਜੋ ਆ ਨਰਿੰਦਰ ਮੋਦੀ ਤੇ ਕਮਲ ਦਾ ਫੁੱਲ। ਆ ਸਭ ਲੋਕ ਅਸੀਂ ਪ੍ਰਚਾਰ 'ਚ ਲੱਗੇ ਸੀ। ਮੈਂ ਤਾਂ ਇੱਕ ਪ੍ਰਤੀਨਿਧੀ ਦੇ ਨਾਤੇ ਆਇਆ। ਆਮ ਜਨਤਾ ਜਿਹੜੀ ਆ ਮੋਦੀ ਸਾਹਿਬ ਨੂੰ ਵੋਟ ਕਰ ਰਹੀ ਹੈ। ਮੈਂ ਤਾਂ ਨਿਮਾਣਾ ਜਿਹਾ ਕਰਿਆ ਕਰਤਾ। ਪਾਰਟੀ ਦਾ ਪ੍ਰਚਾਰ ਦਿਨ ਰਾਤ ਪਿੰਡ ਪਿੰਡ ਕਸਬੇ 'ਚ ਹੋ ਰਿਹਾ ਹੈ। ਕੋਈ ਦੇਰੀ ਨਹੀਂ। ਜੁ ਜੀ ਦੇਖੋਗੇ ਬਹੁਤ ਪਿਆਰ ਤੇ ਬਹੁਤ ਅਸ਼ੀਰਵਾਦ ਜਨਤਾ ਦਾ ਮਿਲਣਾ ਹੈ ਕੀ ਪਲਾਨ ਹੈ ਤੁਹਾਡਾ ਨਾ ਸਾਹਿਬ ਜੀ ਲੈ ਕੇ ਵਿਜਨ ਕੀ ਹੈ ਕਿਸ ਤਰ੍ਹਾਂ ਕੀ ਡਵਲਪਮੈਂਟ ਕਰਨਾ ਚਾਹੁੰਦੇ ਦੇਖੋ ਐਤਵੇਂ ਪਹਿਲਾਂ ਹੀ ਜ਼ਿਕਰ ਕੀਤਾ ਹੈ ਕਿ ਸ਼੍ਰੀ ਆਨੰਦਪੁਰ ਸਾਹਿਬ ਦੀ ਜਿਹੜੀ ਧਰਤੀ ਹੈ ਇਹਨੂੰ ਗੁਰਾਂ ਦੀ ਚਰਨਛੋਪਾ ਪ੍ਰਾਪਤ ਹੈ ਔਰ ਇਸ ਹਲਕੇ ਦਾ ਨਾਮ ਜਿਹੜਾ ਹੈ ਉਹ ਬੜਾ ਪਵਿੱਤਰ ਇਸ ਨਗਰੀ ਦੇ ਨਾਮ ਦੇ ਉੱਤੇ ਹੈ ਸ਼੍ਰੀ ਚਮਕੌਰ ਸਾਹਿਬ ਇਹਦੇ 'ਚ ਹੈ ਭਗਵਾਨ ਪਰਸ਼ੂਰਾਮ ਦਾ ਜਨਮ ਸਥਾਨਲੇ ਦੇ 'ਚ ਹੈ ਕੀਰਤਪੁਰ ਸਾਹਿਬ ਇਹਦੇ 'ਚ ਹੈ ਸੋ ਇਹ ਜਿਹੜੀ ਪੂਰੀ ਕੰਸਟੀਟੂਐਂਸੀ ਹੈ ਇਹ ਟੂਰਿਜ਼ਮ ਦਾ ਇੱਕ ਵੱਡਾ ਹੱਬ ਬਣੇ ਜਿਵੇਂ ਸ੍ਰੀ ਅੰਮ੍ਰਿਤਸਰ ਸਾਹਿਬ ਤੁਸੀਂ ਦੇਖਦੇ ਆ ਕਿ ਲੱਖਾਂ ਦੀ ਗਿਣਤੀ ਚ ਰੋਸ਼ ਸ਼ਰਧਾਲੂ ਆਉਂਦੇ ਆ ਮੇਰੇ ਮਨ ਦੀ ਇਹ ਇੱਛਾ ਹੈ ਕਿ ਦੁਨੀਆ ਭਰ ਤੋਂ ਕੋਈ ਸ਼ਰਧਾਲੂ ਜਿਹੜਾ ਸ੍ਰੀ ਅੰਮ੍ਰਿਤਸਰ ਸਾਹਿਬ ਮੱਥਾ ਟੇਕਣ ਆਵੇ ਉਹ ਜ਼ਰੂਰ ਸ੍ਰੀ ਅਨੰਦਪੁਰ ਸਾਹਿਬ ਵੀ ਮੱਥਾ ਟੇਕੇ ਉਹ ਆ ਕੇ ਬੰਦਾ ਬਹਾਦਰ ਦੀ ਬਹਾਦਰੀ ਨੂੰ ਸਲਾਮ ਕਰਨ ਲਈ ਚੱਪੜ ਚਿੜੀ ਵੀ ਜਾਵੇ ਉਹ ਮਹਾਰਾਜਾ ਰਣਜੀਤ ਸਿੰਘ ਦੀ ਏਡੀ ਵੱਡੀ ਜਿਹੜੀ ਫਤਿਹ ਦੀ ਨਿਸ਼ਾਨੀ ਹੈ ਸਤਲੁਜ ਦੇ ਕੰਡੇ ਤੇ ਉਹਨੂੰ ਵੀ ਦੇਖੇ ਉਹ ਭਗਵਾਨ ਪਰਸ਼ੂਰਾਮ ਜੀ ਦੇ ਅੱਗੇ ਵੀ ਨਤਮਸਤਕ ਹੋਏ ਸੋ ਇਹਨੂੰ ਟੂਰਿ ਅੰਤਰਰਾਸ਼ਟਰੀ ਹਵਾਈ ਅੱਡਾ ਹੈ ਸਾਡਾ ਉੱਥੋਂ ਇੰਟਰਨੈਸ਼ਨਲ ਫਲਾਈਟ ਸ਼ੁਰੂ ਹੋਣ ਤਾਂ ਕਿ ਪੰਜਾਬ ਦੇ ਜਿਹੜੇ ਸਾਡੇ ਵੀਰ ਨੇ ਇਸ ਹਲਕੇ ਦੇ ਜਿਹੜੇ ਲੋਕ ਨੇ ਉਹਨੂੰ ਦਿੱਲੀ ਨਾ ਜਾਣਾ ਪਵੇ ਮੁਹਾਲੀ ਆਈਟੀ ਹੱਬ ਬਣ ਰਿਹਾ ਹੈ ਲੇਕਿਨ ਬੜੀ ਸਲੋ ਰਫ਼ਤਾਰ ਚੱਲ ਰਿਹਾ ਹੈ ਅੱਜ ਜੋ ਹైదరాబాద్ ਦਾ ਰੁਤਬਾ ਹੈ ਜੋ ਬੈਂਗਲੌਰ ਦਾ ਰੁਤਬਾ ਹੈ ਜੋ ਨੌਇਡਾ ਗੁਰੂਗ੍ਰਾਮ ਦਾ ਰੁਤਬਾ ਹੈ ਮੈਂ ਚਾਹੁੰਦਾ ਕਿ ਮੁਹਾਲੀ ਨੂੰ ਵੀ ਇੰਟਰਨੈਸ਼ਨਲ ਲੈਵਲ ਤੇ ਆਈਟੀ ਦਾ ਹੱਬ ਬਣਾਈਏ ਤਾਂ ਕਿ ਨਾ ਸਿਰਫ ਪੰਜਾਬ ਦੇ ਬੱਚੇ ਹਿਮਾਚਲ ਦੇ ਹਰਿਆਣੇ ਦੇ ਸਾਰੇ ਖਿੱਤੇ ਦੇ ਬੱਚਿਆਂ ਨੂੰ ਕਿਤੇ ਬਾਹਰ ਨਾ ਜਾਣਾ ਪਵੇ ਉਹ ਮੁਹਾਲੀ ਆ ਕੇ ਉਹਨਾਂ ਨੂੰ ਰੁਜ਼ ਕੇਂਦਰ ਨੇ ਬਹੁਤ ਸਾਲ ਪਹਿਲਾਂ ਬਹੁਤ ਦਾਕੇ ਪਹਿਲਾਂ ਇੱਥੇ ਇੱਕ ਐਨ ਐਫ ਐਲ ਲਗਾਇਆ ਸੀ ਜਿਹਦੇ ਕਰਕੇ ਪੂਰਾ ਨੰਗਲ ਫਸਿਆ ਮੈਚਾਨਾ ਕਿ ਕੇਂਦਰ ਦਾ ਇੱਕ ਹੋਰ ਵੱਡਾ ਇੰਡਸਟਰੀ ਦਾ ਪ੍ਰੋਜੈਕਟ ਆਪਣੇ ਇਸ ਹਲਕੇ 'ਚ ਆਵੇ ਜਿਹਦੇ ਨਾਲ ਇਥੋਂ ਦੇ ਹਜ਼ਾਰਾਂ ਨੌਜਵਾਨਾਂ ਨੂੰ ਵੀ ਰੋਜ਼ਗਾਰ ਮਿਲੇ ਆਰਥਿਕ ਵਿਕਾਸ ਵੀ ਵਧੇ ਔਰ ਇੱਕ ਗੱਲ ਹੋਰ ਜੋ ਮੈਨੂੰ ਬੜੀ ਤਕਲੀਫ ਦਿੰਦੀ ਹੈ ਕਿ ਜਿਸ ਭੂਮੀ ਨੇ ਖਾਲਸਾ ਸਿਰਜ ਕੇ ਪੂਰੀ ਦੁਨੀਆ ਨੂੰ ਇੱਕ ਰਾਹ ਰੋਸ਼ਨ ਕੀਤਾ ਮੈਂ ਜਦੋਂ ਪਿੰਡਾਂ ਜਾਂਦਾ ਕਿ ਸਾਡੇ ਨੌਜਵਾਨ ਜਿਹੜੇ ਆ ਨਸ਼ਿਆਂ ਦਾ ਸ਼ਿਕਾਰ ਹੋ ਰਹੇ ਆ ਡਰੱਗਸ ਦਾ ਇੰਨਾ ਫਸਾਰਾ ਸੋ ਨਸ਼ਿਆਂ ਦਾ ਲੱਕ ਤੋੜਨਾ ਇਸ ਹਲਕੇ 'ਚ ਉਹ ਮੇਰੀ ਪ੍ਰਾਇਰਟੀ ਰਹੇਗੀ ਮਾਈਨਿੰਗ ਮਾਫੀਆ ਇਹਨਾਂ ਅਸੀਂ ਤਾਂ ਧਰਤੀ ਨੂੰ ਮਾਤਾ ਕਹਿੰਦੇ ਆ ਗੁਰੂ ਸਾਹਿਬ ਨੇ ਕਿਹਾ ਮਾਤਾ ਧਰਤ ਮਹਤ ਤੇ ਉਸੇ ਧਰਤੀ ਨੂੰ ਅਸੀਂ ਪੈਸਿਆਂ ਦੇ ਲਾਲਚ ਖੋਦ-ਖੋਦ ਕੇ ਖੋਦ-ਖੋਦ ਕੇ ਆਪਣੇ ਘਰ ਭਰੀ ਜਾਂਦੇ ਆ ਨਹਿਰਾਂ ਦੇ ਪੁੱਲ ਡਿੱਗੀ ਜਾਂਦੇ ਆ ਸੋ ਇਹ ਖੰਨਣ ਮਾਫੀਆ ਦੇ ਉੱਤੇ ਨਕੀਲ ਕਸਣਾ ਸੋ ਇਹ ਕੋਈ ਕੰਪੀਟੀਸ਼ਨ ਹੈ ਨਹੀਂ ਕਿਉਂਕਿ ਇਹ ਚੋਣ ਜਿਹੜੀ ਹੈ ਨਾ ਇਹ ਨਰਿੰਦਰ ਮੋਦੀ ਜੀ ਦੇ ਨਾਂ ਤੇ ਹੋ ਰਹੀ ਹੈ ਦੇਸ਼ 'ਚ ਸੋ ਇੱਕ ਤਰ੍ਹਾਂ ਮੋਦੀ ਸਾਹਿਬ ਨੇ ਉਹਨਾਂ ਦਾ 10 ਸਾਲ ਦਾ ਕੀਤਾ ਕੰਮ ਹੈ ਦੁਨੀਆ ਜਿਹੜਾ ਹਿੰਦੁਸਤਾਨ ਦਾ ਨਾਂ ਉੱਚਾ ਕੀਤਾ ਦੂਜੀ ਤਰਫ ਆਮ ਆਦਮੀ ਪਾਰਟੀ ਦਾ ਨੇਤਾ ਕੇਜਰੀਵਾਲ ਆ ਜਿਹੜਾ ਭ੍ਰਸ਼ਟਾਚਾਰ ਦੇ ਇਲਜ਼ਾਮ 'ਤੇ ਥੇਲਚ ਬੰਦਾ ਜਮਾਨਤ ਨਹੀਂ ਮਿਲਦੀ ਪਈ। ਗਾਂਧੀ ਪਰਿਵਾਰ ਆ ਜਿਹੜਾ ਪੂਰੇ ਦਾ ਪੂਰਾ ਵੇਲਤੇ ਐ। ਅਕਾਲੀਆਂ ਦੇ ਕਾਰਨਾਮੇ ਕਾਰਗੁਜ਼ਾਰੀਆਂ ਤੋਂ ਸਾਰਾ ਪੰਜਾਬ ਜਾਣਦਾ ਹੀ ਐ। ਇਸ ਕਰਕੇ ਮੁਕਾਬਲਾ ਹੈ ਕਿੱਥੇ? ਪੰਜਾਬ ਦੇ ਲੋਕ ਅੱਜ ਇਸ ਗੱਲ ਨੂੰ ਮਹਿਸੂਸ ਕਰ ਰਹੇ ਨੇ ਬੜੀ ਸ਼ਿੱਦਤ ਨਾਲ ਕਿ ਅਸੀਂ ਕਾਂਗਰਸ ਦਾ ਰਾਜ ਦੇਖ ਲਿਆ। ਅਸੀਂ ਅਕਾਲੀਆਂ ਦਾ ਮਾਫੀਆ ਰਾਜ ਦੇਖ ਲਿਆ ਔਰ 2 ਸਾਲਾਂ 'ਚ ਬਦਲਾਵ ਦੇ ਨਾਂ ਤੇ ਆਈ ਸਰਕਾਰ ਨੇ ਜਿਸ ਦੋਜਖਸ ਪੰਜਾਬ ਨੂੰ ਤਕੇਲਤਾ ਐ, ਜਿਸ ਖਾਈ 'ਚ ਜਿਸ ਟੋਏ 'ਚ ਪੰਜਾਬ ਨੂੰ ਤਕੇਲਤਾ ਐ। ਅਗਰ ਅੱਜ ਪੰਜਾਬ ਨੂੰ ਇਸ ਟੋਏ ਚੋਂ ਕੋਈ ਕੱਢ ਸਕਦਾ ਹੈ ਇਸ ਖਾਈ ਚੋਂ ਕੋਈ ਕੱਢ ਸਕਦਾ ਹੈ ਤੇ ਪੂਰੇ ਪੰਜਾਬ ਦੇ ਲੋਕਾਂ ਨੂੰ ਇੱਕੋ ਹੀ ਬੰਦਾ ਨਜ਼ਰ ਆ ਰਿਹਾ ਹੈ ਉਹਦਾ ਨਾਮ ਹੈ ਨਰਿੰਦਰ ਮੋਦੀ ਭਾਰਤੀ ਜਨਤਾ ਪਾਰਟੀ ਇਸ ਕਰਕੇ ਪੰਜਾਬ ਦੇ ਲੋਕਾਂ ਨੇ ਤਿਆ ਕਰ ਲਿਆ ਤੁਸੀਂ ਦੇਖਣਾ ਜਿਸ ਪ੍ਰਕਾਰ ਪਿਛਲੀ ਵਾਰੀ ਆਮ ਆਦਮੀ ਪਾਰਟੀ ਨੂੰ ਬਹੁਤ ਮਿਲਿਆ ਸੀ ਕਸਤੋਂ ਵੀ ਜਿਆਦਾ ਵੱਡੇ ਮੰਡਟ ਨਾਲ ਪੰਜਾਬ ਚ ਸਰ ਭਾਰਤੀ ਜਨਤਾ ਪਾਰਟੀ ਕਿਸਾਨਾਂ ਤੇ ਜ਼ੋਰ ਤਾਂ ਪੂਰ ਸ ਲੱਗਦਾ ਤੁਹਾਨੂੰ ਪ੍ਰਭਾਵ ਹੋਏਗਾ ਕਿਉਂਕਿ ਹੰਸਰਾ ਆਂਸਰਾ ਇਹ ਵੀ ਕਹਿਣਾ ਪੈ ਗਿਆ ਮੈਂ ਹੰਸਰਾ ਆਂਸਰਾ ਨਹੀਂ ਮਿਹਨਤ ਰਾਜ ਮਿਹਨਤ ਬਣ ਗਿਆ ਲੱਗਦਾ ਇਸ ਕੋਸ਼ਿਸ਼ ਚ ਅਸੀਂ ਤੇ ਵੀ ਕੋਈ ਕਿਸਾਨਾਂ ਦਾ ਪ੍ਰਭਾਵ ਦੇਖੋ ਮੋਦੀ ਸਾਹਿਬ ਨੇ ਜਿੰਨੇ ਕੰਮ ਕਿਸਾਨਾਂ ਲਈ ਕੀਤੇ ਚਾਹੇ ਉਹ ਉਹਨਾਂ ਦੇ ਖਾਤਿਆਂ ਚ ਪੈਸੇ ਪਾਉਣ ਦੀ ਗੱਲ ਹੈ ਚਾਹੇ ਉਹ ਨੀਮਕੋਟੜ ਯੂਰੀਆ ਦੇਣ ਦੀ ਗੱਲ ਹੈ ਚਾਹੇ 2.5 ਗੁਣਾ ਐਮਐਸਪੀ ਵਧਾਉਣ ਦੀ ਗੱਲ ਹੈ ਚਾਹੇ ਮੰਡੀਕਰਨ ਨੂੰ ਮਜ਼ਬੂਤ ਕਰਨ ਦੀ ਗੱਲ ਹੈ ਚਾਹੇ ਉਹ ਨੀਮਕੋਟੜ ਯੂਰੀਆ ਦੇਣ ਦੀ ਗ ਕਿਸਾਨ ਆ ਜਿਸ ਗੱਲ ਨੂੰ ਸਮਝ ਰਹੇ ਕਿ ਯਾਰ ਸਾਨੂੰ ਕਦੀ ਕਿਸੇ ਸਰਕਾਰ ਨੇ ਕੁਝ ਦਿੱਤਾ ਨਹੀਂ ਮੋਦੀ ਸਾਹਿਬ ਸਾਨੂੰ ਇੰਨਾ ਕੁਝ ਦੇ ਰਹੇ ਜਿਹੜੇ ਕੁਝ ਲੋਕ ਵਿਰੋਧ ਕਰ ਰਹੇ ਉਹ ਜਥੇਬੰਦੀਆਂ ਦੇ ਲੋਕ ਨੇ ਉਹਨਾਂ ਨੂੰ ਵੀ ਸਾਡੀ ਇਹ ਬੇਨਤੀ ਹੈ ਕਿ ਲੋਕਤੰਤਰ ਦਾ ਪਰਵ ਹੈ ਤੁਸੀਂ ਆਪਣੀ ਗੱਲ ਲੋਕਾਂ ਤੇ ਰੱਖੋ ਅਸੀਂ ਆਪਣੀ ਗੱਲ ਰੱਖਾਂਗੇ ਲੋਕ ਫੈਸਲਾ ਕਰਨਗੇ ਪਰ ਪਿੰਡਾਂ ਦੇ ਅੰਦਰ ਵੀ ਕਿਸਾਨ ਭਾਈਚਾਰੇ ਦੇ ਅੰਦਰ ਵੀ ਬਹੁਤ ਵੱਡਾ ਸਮਰਥਨ ਬੀਜੇਪੀ ਨੂੰ ਆ ਰਿਹਾ ਹੈ ਭਾਰਤ ਤੋਂ ਵੀ ਖਾਸ ਤੌਰ ਤੇ ਨਹੀਂ ਲਾਲਪੁਰਾ ਸਾਹਿਬ ਨਾਲ ਮੇਰੀ ਗੱਲ ਹੋਈ ਹੈ ਬਿਲਕੁਲ ਉਹ ਨਾਲ ਨੇ ਉਹਨਾਂ ਦੇ ਕਿਸੇ ਬਹੁਤ ਕਰੀਬੀ ਸੱਜਣ ਨੂੰ ਬ੍ਰੇਨ ਸਟ੍ਰੋਕ ਹੋ ਗਿਆ ਸੀ ਉਹ ਦਿੱਲੀ ਚ ਨੇ ਉਹ ਕੱਲ ਪਹੁੰਚ ਰਹੇ ਨੇ ਪ ਮੇਰਾ ਜਨਮ ਜ਼ਰੂਰ ਸ੍ਰੀ ਅਮਰitsar ਸਾਹਿਬ ਦੀ ਧਰਤੀ ਤੇ ਹੋਇਆ ਹੈ ਪਰ ਅਮਰitsar ਸਾਹਿਬ ਦੀ ਧਰਤੀ ਤੇ ਪੈਦਾ ਹੋ ਕੇ ਗੁਰੂ ਮਹਾਰਾਜ ਨੇ ਮੈਨੂੰ ਪ੍ਰੇਰਣਾ ਦਿੱਤੀ ਕਿ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੀ ਸੇਵਾ ਕਰੋ ਮੈਂ ਪਿਛਲੇ 12 ਸਾਲ ਤੋਂ ਇੱਥੇ ਹੀ ਹਾਂ ਮੁਹੱਲੀ ਚਰਨਾ ਮੇਰੀ ਪਤਨੀ ਇੱਥੇ ਆ ਮੇਰੇ ਬੱਚੇ ਇੱਥੇ ਨੇ ਸਾਰਾ ਪਰਿਵਾਰ ਹੀ ਇੱਥੇ ਹੈ ਉਹਨੇ ਤੇ ਗੁਰੂ ਦੀ ਗੁਰੂ ਦੀ ਧਰਤੀ 'ਚ ਕਹਦਾ ਵੀ ਤਾ ਸ੍ਰੀ ਅਮਰitsar ਸਾਹਿਬ ਦੀ ਧਰਤੀ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਸੋ ਉਥੇ ਜਨਮ ਲਿਆ ਇੱਥੇ ਕਰਮ ਕਰਾਂਗਾ ਔਰ ਗੁਰੂ ਨਗਰੀ ਦੀ ਸੇਵਾ ਲਈ ਪੂਰੀ ਤਨਦੇਹੀ ਨਾਲ ਜਿੰਨੀ ਗੁਰੂ ਤਾਕਤ ਦੇਣਗੇ ਕਰਾਂਗੇ ਕੰਪੀਟੀਸ਼ਨ ਤੁਹਾਡਾ ਸਭ ਨੂੰ ਜੋੜਾਂਗੇ ਜੀ ਸਭ ਨੂੰ ਜੋੜਾਂਗੇ ਤਿੰਨ ਕਾ ਤਿੰਨ ਕਾ ਜੋੜ ਕੇ ਹੀ ਤਾਕਤ ਵੱਧਦੀ ਹੈ ਬੂੰਦ ਬੂੰਦ ਨਾਲ ਸਾਗਰ ਭਰਦਾ ਹੈ ਸਭ ਲੋਕ ਜੋ ਪਾਰਟੀ ਦੇ ਪ੍ਰਤੀ ਪ੍ਰੇਮ ਕਰਦੇ ਆ ਜੋ ਨਰਿੰਦਰ ਮੋਦੀ ਸਾਹਿਬ ਨੂੰ ਪਿਆਰ ਕਰਦੇ ਆ ਉਹਨਾਂ ਦੀ ਨੀਤੀਆਂ ਨਾਲ ਸਹਿਮਤ ਆ ਸਭ ਲੋਕਾਂ ਨੂੰ ਪਾਰਟੀ ਦੇ ਝੰਡੇ ਥੱਲੇ ਲੈ ਕੇ ਆਵਾਂਗੇ ਇੱਕ ਜੁਟੋ ਕੇ ਚੋਣ ਲੜਾਂਗੇ ਵੀ ਜਿੱਤਾਂਗੇ ਵੀ ਔਰ ਗੁਰੂ ਦੀ ਬਖਸ਼ਿਸ਼stdcਾ ਗੁਰੂ ਨਗਰੀ ਦੀ ਸੇਵਾ ਵੀ ਦੇਖੋ ਸਾਰਾ ਕੁਝ ਮੀਡੀਆ ਵਾਲੇ ਦੇਖ ਰਹੇ ਆ ਮੈਂ ਤੇ ਇਨੀ ਬੇਨਤੀ ਕਰਨੀ ਆ ਕਿ 20 ਦਿਨ ਦਾ ਚੋਣ ਬਚਿਆ ਹੈ ਅਸੀਂ ਆਪਣੀ ਕੋ ਲੋਕਤੰਤਰ ਵਧੀਆ ਗੱਲ ਹੈ ਨਾ ਜਨਤਾ ਨੇ ਫੈਸਲਾ ਕਰਨਾ ਹੁਣ ਬਹਿਸ ਕਰਨ ਦਾ ਤਾਂ ਕੋਈ ਜਨਤਾ ਨਾਲ ਗੱਲ ਕਰਨ ਦੀ ਲੋੜ ਹੈ ਅਸੀਂ ਆਪਣੀ ਗੱਲ ਰੱਖਣੇ ਵੀ ਮੋਦੀ ਸਾਹਿਬ ਨੇ ਕੀ ਕੀਤਾ ਅਗਰ ਉਹਨਾਂ ਨੂੰ ਲੱਗਦਾ ਹੈ ਕਿ ਮੋਦੀ ਸਾਹਿਬ ਦੀਆਂ ਨੀਤੀਆਂ ਠੀਕ ਨਹੀਂ ਹੈ ਕਿਸਾਨਾਂ ਲਈ ਉਹ ਜਾ ਕੇ ਕਿਸਾਨਾਂ ਨੂੰ ਆਪਣੀ ਗੱਲ ਰੱਖਣ ਜਨਤਾ ਤੈਅ ਕਰੇਗੀ ਵੋਟ ਪਾ ਕੇ ਕਿ ਕੌਣ ਠੀਕ ਹੈ ਕੌਣ ਗਲਤ ਹੈ ਜਨਤਾ ਦੀ ਆਵਾਜ਼ ਈ ਪਰਮੇਸ਼ਵਰ ਦੀ ਆਵਾਜ਼ ਹੈ ਸੋ ਮੇਰੀ ਉਹਨਾਂ ਨੂੰ ਵੀ ਬੇਨਤੀ ਹੈ ਕਿ ਲੋਕਤੰਤਰ ਦੀ ਭਾਵਨਾ ਨੂੰ ਸਮਝਣ ਰਲ ਮਿਲ ਕੇ ਪ੍ਰੇਮ ਪਿਆਰ ਨਾਲ ਆਪਾਂ ਗੱਲ ਅੱਗੇ ਵਧਾਈਏ ਤੇ ਪੰਜਾਬ ਦੀ ਖੁਸ਼ਹਾਲੀ ਲਈ ਕੰਮ ਕਰੀ। ਕਾਡ ਤੋੜ ਬਹੁਮਤ ਨਾਲ 13 ਦੀਆਂ 13 ਸੀਟਾਂ ਬੀਜੇਪੀ ਜਿੱਤੇਗੀ ਤੁਹਾਨੂੰ ਮਾਝ ਦੱਸਣੀ। ਜੋ ਬੋਲੇ ਕਾਡ ਤੋੜ ਕਾਡ ਜੋ ਲਕੀਆ ਕਾਡ